ਸ਼੍ਰੀ ਹਰਕਮਲਪੀ ਸਿੰਘ ਘੱਕ ਐਸਐਸਪੀ ਜੰਦਰ ਦਿਹਾਤੀ ਜੀ ਵੱਲੋਂ ਮਾੜੇ ਅਨਸਰਾਂ ਅਤੇ ਨਸ਼ੇ ਵਿਰੁੱਧ ਜਿਹੜੀ ਚਲਾਈ ਗਈ ਮਹਿਮਾ ਇਸ ਵਿੱਚ ਜੋ ਸਮੇਂ ਕਾਮਯਾਬੀ ਮਿਲੀ ਜਦੋਂ ਐਸਐਚਓ ਫਲੋਰ ਇੰਸਪੈਕਟਰ ਸੰਜੀਵ ਕੁਮਾਰ ਤੇ ਉਸਦੀ ਟੀਮ ਵੱਲੋਂ ਮੁਕਬਰੀ ਦੇ ਆਧਾਰ ਦੇ ਉੱਪਰ ਜਿਹੜੇ ਥਾਣਾ ਬਿਲਗਾ ਤੇ ਨੂਰਮੰਗਲ ਵਿਖੇ ਔਲੇ ਪਾਲੇ ਲੋਕਾਂ ਦੇ ਅਕਾਊਂਟਸ ਖਲਾਉਂਦੇ ਸੀ ਇਹਦੇ ਵਿੱਚ 23 ਅਕਾਊਂਟਸ ਖਲਾਏ ਗਏ 9 ਲੋਕਾਂ ਦੇ ਤੇ ਇਹ ਜਿਹੜਾ ਇੰਟਰ ਸਟੇਟ ਗੈਂਗ ਹੈਗਾ ਜਿਹੜਾ ਕਿ ਛੱਤੀਗੜ੍ਹ ਤੋਂ ਬਿਲੋਂਗ ਕਰਦਾ ਉਹਨੂੰ ਅਸੀਂ ਉਹਦੇ ਵਿੱਚ ਦੋਸਤ ਜਿਹੜੇ ਆ ਮੇਨ ਦੋਸ਼ੀ ਆ ਉਹਨਾਂ ਨੂੰ ਅਰੈਸਟ ਕਰ ਲਿਆ ਤੇ ਇਹਨਾਂ ਦਾ ਸਰਗਣਾ ਜਿਹੜਾ ਹੈਗਾ ਉਹ ਵੀ 36 ਸਕੜ ਨੂੰ ਬਲੋਂਗ ਕਰਦਾ ਆਸ਼ੂ ਉਹਨੂੰ ਅਸੀਂ ਨਾਮਜ਼ਦ ਕਰ ਲਿਆ ਤੇ ਅੱਗੇ ਇਹ ਹੀ ਤਫ਼ਤੀਸ਼ ਜਿਹੜੀ ਆ ਉਹ ਚੱਲ ਰਹੀ ਹੈਗੀ ਆ ਸਰ ਇਹ ਕਿਹੜੀਆਂ ਬੈਂਕਾਂ ਦੇ ਖਾਤੇ ਖਲੋਂਦੇ ਸੀ ਇਹ ਜਿੰਨੀਆਂ ਵੀ ਲੋਕਲ ਬੈਂਕਸ ਹੈਗੀਆਂ ਸੀ ਤੇ ਆਪਣੀਆਂ ਪੰਜਾਬ ਨੈਸ਼ਨਲ ਬੈਂਕ ਕੋਆਪਰੇਟਿਵ ਬੈਂਕ ਸਾਰੀਆਂ ਬੈਂਕਸ ਦੇ ਵਿੱਚ ਉਹ ਖਾਤੇ ਖਲੋ ਕੇ ਨੈਸ਼ਨਲ ਬੈਂਕ ਨੈਸ਼ਨਲਾਈਜ਼ ਬੈਂਕ ਦੇ ਸਾਰੇ ਖਾਤੇ ਖਲੋਂਦੇ ਸੀ ਇਹਦੇ ਵਿੱਚ ਇਹ ਟ੍ਰਾਂਜੈਕਸ਼ਨ ਘਮਾਉਂਦੇ ਸਨ ਉਸ ਬੰਦ ਵਿੱਚੋਂ ਸੀਨ ਦਾ ਰਿਮਾਂਡ ਹਾਸਲ ਕੀਤਾ ਉਹਦੇ ਫਰਦਰ ਸੀਨ ਦੇ ਅਕਾਊਂਟਸ ਤੇ ਪੈਸੇ ਖਲੋਣ ਦਾ ਕਾਰਨ ਕੀ ਸੀ ਤੇ ਟ੍ਰਾਂਜੈਕਸ਼ਨ ਕਿਉਂ ਕਰਦੇ ਸੀ ਉਹਦੇ ਬਾਰੇ ਸਾਰਾ ਕਲੀਅਰ ਕੀਤਾ ਜਾਵੇਗਾ ਸਰ ਜੀ ਉਹ ਕਾਉਂਟਾ ਵਿੱਚ ਜਿਹੜੀ ਫਰਫੜ ਸੰਧੀ ਜਿਸ ਜਿਹੜਾ ट्रांजੈਕਸ਼ਨ ਕਰਦੇ ਸੀ ਜਾਂ ਕਿਸੇ ਉਸ ਜਿਹੜੀ ਫਾਉਂਡ ਦੇ ਕਾਉਂਟਾ ਬੰਦਾ ਸੀ ਉਹਦੀ ਕਰਦੇ ਸੀ ट्रांजੈਕਸ਼ਨ ਤੇ ਉਹਦਾ ਅਕਾਊਂਟ ਨੂੰ ਯੂਜ਼ ਕਰਕੇ ਉਹਦੇ ਵਿੱਚ ਵੱਖ-ਵੱਖ ਹੋਰ ਦੀਆਂ ਟ੍ਰਾਂਜੈਕਸ਼ਨ ਜਿਹੜੀ ਸੀ ਉਹ ਕਾਕੇ ਖਾਤੇਆਂ ਚ ਕਰਦੇ ਸੀ ਇਹ ਹੁਣ ਅਸੀਂ ਜਿਹੜੇ ਕੰਸਰਨਡ ਬੈਂਕਸ ਆ ਉਹਨਾਂ ਦੇ ਬਿਆਨ ਲਿਖੇ ਜਾਣਗੇ ਤੇ ਇਹਨਾਂ ਦੀ ਜਦੋਂ ਪੁਸ਼ਕਿਸ਼ ਕੀਤੀ ਗਈ ਉਹ ਖਾਤਿਆਂ ਨੂੰ ਝੋੜਿਆ ਗਿਆ ਤੇ ਉਹ ਕਾਫੀ ਇਸ ਲਈ ਤੇ ਜਿਹੜੀ ਉਹ ਸਾਹਮਣੇ ਆਵੇਗੀ ਤੇ ਉਦੋਂ ਤੱਕ ਇਹ ਠੱਗੀ ਦਾ ਕੀ ਕਾਰਨ ਸੀ ਮੇਨ ਉਹ ਸਾਹਮਣੇ ਆਵੇਗਾ ਠੀਕ ਆ ਸਰ ਕੋਈ ਹਵਾਲਾ ਨਾ ਤਾਂ ਨਹੀਂ ਸੰਬੰਧ ਸੁਣਿਆ ਕੋਈ ਜਦੋਂ ਇਹ ਤਫਤੀਸ਼ ਦੇ ਦੌਰਾਨ ਹੀ ਸਾਹਮਣੇ ਆਵੇਗਾ ਠੀਕ ਹੈ ਇਹ ਦੋਨੇ ਪ੍ਰਵਾਸੀ ਹੈਗੇ ਆ ਇਹ ਦੋਨੋਂ ਹੀ ਜਿਹੜੇ 36 ਕੜਨੋਂ ਬਿਲੋਂਗ ਕਰਦੇ ਨੇ ਠੀਕ ਹੈ ਤੇ ਪੀਥੇ ਸਰਕਤ ਰਹਿੰਦੇ ਸੀ ਬੜਾ ਕੁਝ ਇੱਥੇ ਲੋਕਲੇ ਨਾਲ ਬਾਰੇ ਪਤਾ ਕੀਤਾ ਜਾਵੇਗਾ ਵੀ ਇਹ ਉੱਥੋਂ ਕਿਸ ਤਰ੍ਹਾਂ ਆਉਂਦੇ ਸੀ ਤੇ ਠਾਰ ਕਿਹੜੀ ਜਗ੍ਹਾ ਰੱਖਦੇ ਸਨ ਇਹ ਵੀ ਅਸੀਂ ਇਹਦੇ ਬਾਰੇ ਕਲੀਅਰ ਕਰਾਂਗੇ ਠੀਕ ਹੈ ਸ਼੍ਰੀ ਹਰਕਮਲਪੀ ਸਿੰਘ ਖੱਕ ਐਸਐਸਪੀ ਜੰਦਰ ਦਿਹਾਤੀ ਜੀ ਵੱਲੋਂ ਮਾੜੇ ਅਨਸਰਾਂ ਅਤੇ ਨਸ਼ੇ ਵਿਰੁੱਧ ਜਿਹੜੀ ਚਲਾਈ ਗਈ ਮਹਿਮਾ ਇਸ ਵਿੱਚ ਜੋ ਸਮੇਂ ਕਾਮਯਾਬੀ ਮਿਲੀ ਜਦੋਂ ਐਸ ਐਚਓ ਫਲੋਰ ਇਨਸਪੈਕਟਰ ਸੰਜੀਵ ਕੁਮਾਰ ਤੇ ਉਸਦੀ ਟੀਮ ਵੱਲੋਂ ਮੁਕਬਰੀ ਦੇ ਆਧਾਰ ਦੇ ਉੱਪਰ ਜਿਹੜੇ ਥਾਣਾ ਬਿਲਗਾ ਤੇ ਨੂਰਮਾਹਲ ਵਿਖੇ ਔਲੇ-ਪਾਲੇ ਲੋਕਾਂ ਦੇ ਅਕਾਊਂਟਸ ਖਲਾਉਂਦੇ ਸੀ ਇਹਦੇ ਵਿੱਚ 23 ਅਕਾਊਂਟਸ ਖਲਾਏ ਗਏ 9 ਲੋਕਾਂ ਦੇ ਤੇ ਇਹ ਜਿਹੜਾ ਇੰਟਰ ਸਟੇਟ ਗੈਂਗ ਹੈਗਾ ਜਿਹੜਾ ਛੱਤੀਗੜ੍ਹ ਨੂੰ ਬਿਲੋਂਗ ਕਰਦਾ ਉਹਨੂੰ ਅਸੀਂ ਉਹਦੇ ਵਿੱਚ ਦੋਸ ਜਿਹੜੇ ਆ ਮੇਨ ਦੋਸ਼ੀ ਆ ਉਹਨਾਂ ਨੂੰ ਅਰੈਸਟ ਕਰ ਲਿਆ ਤੇ ਇਹਨਾਂ ਦਾ ਸਰਗਣਾ ਜਿਹੜਾ ਹੈਗਾ ਉਹ ਵੀ ਛੱਤੀਸਗੜ੍ਹ ਨੂੰ ਬਿਲੋਂਗ ਕਰਦਾ ਆਸ਼ੂ ਉਹਨੂੰ ਵੀ ਨਾਮਜ਼ਦ ਕਰ ਲਿਆ ਤੇ ਅੱਗੇ ਇਹ ਹੀ ਤਫ਼ਤੀਸ਼ ਜਿਹੜੀ ਆ ਉਹ ਚੱਲ ਰਹੀ ਹੈਗੀ ਆ ਸਰ ਇਹ ਕਿਹੜੀਆਂ ਬੈਂਕਾਂ ਦੇ ਖਾਤੇ ਖੁਲੋਂਦੇ ਸੀ ਇਹ ਜਿੰਨੀਆਂ ਵੀ ਲੋਕਲ ਬੈਂਕਸ ਹੈਗੀਆਂ ਸੀ ਤੇ ਆਪਣੀਆਂ ਪੰਜਾਬ ਨੈਸ਼ਨਲ ਬੈਂਕ ਕੋਆਪਰੇਟਿਵ ਬੈਂਕ ਸਾਰੀਆਂ ਬੈਂਕਸ ਦੇ ਵਿੱਚੋਂ ਖਾਤੇ ਖਲੋਉਗੇ ਨੈਸ਼ਨਲ ਬੈਂਕ ਨੈਸ਼ਨਲਾਈਜ਼ ਬੈਂਕ ਦੇ ਸਾਰੇ ਖਾਤੇ ਖੁਲੋਂਦੇ ਸੀ ਇਹਦੇ ਵਿੱਚ ਇਹ ट्रांजैक्शन ਘਮਾਉਦੇ ਸਨ ਉਸ ਸੰਬੰਧ ਵਿੱਚ ਉਸ ਜੀਨ ਦਾ ਰਿਮਾਂਡ ਅਸਲ ਕੀਤਾ ਉਹਦੇ ਫਰਦਰ ਉਸ ਜੀਨ ਦੇ ਅਕਾਊਂਟਸ ਤੇ ਪੈਸੇ ਖਲੋਣ ਦਾ ਕਾਰਨ ਕੀ ਸੀ ਤੇ ਟ੍ਰਾਂਜੈਕਸ਼ਨ ਕਿਉਂ ਕਰਦੇ ਸੀ ਉਹਦੇ ਬਾਰੇ ਸਾਰਾ ਕਲੀਅਰ ਕੀਤਾ ਜਾਵੇਗਾ ਸਰ ਜੀ ਅਕਾਊਂਟਾਂ ਵਿੱਚ ਜਿਹੜੀ 3% ਦੀ ਜਿਹੇ ਟ੍ਰਾਂਜੈਕਸ਼ਨ ਕਰਦੇ ਸੀ ਜਾਂ ਕਿਸੇ ਉਸ ਜਿਹੜੇ ਅਕਾਊਂਟ ਦੇ ਅਕਾਊਂਟਾਂ ਦਾ ਉਹਦੀ ਕਰਦੇ ਸੀ ਟ੍ਰਾਂਜੈਕਸ਼ਨ ਤੇ ਉਹਦਾ ਅਕਾਊਂਟ ਨੂੰ ਯੂਜ਼ ਕਰਕੇ ਉਹਦੇ ਵਿੱਚ ਵੱਖ-ਵੱਖ ਹੋਰ ਦੀ ਟ੍ਰਾਂਜੈਕਸ਼ਨ ਜਿਹੜੀ ਸੀ ਉਹ ਕਾਕੇ ਖਾਤੇਆਂ 'ਚ ਕਰਦੇ ਸੀ ਇਹ ਹੁਣ ਅਸੀਂ ਜਿਹੜੇ ਕੰਸਰਨਡ ਬੈਂਕਸ ਆ ਉਹਨਾਂ ਦੇ ਬਿਆਨ ਲਿਖੇ ਜਾਣਗੇ ਤੇ ਇਹਨਾਂ ਦੀ ਜਦੋਂ ਪੁਸ਼ਕਿਸ਼ ਕੀਤੀ ਗਈ ਉਹ ਖਾਤਿਆਂ ਨੂੰ ਝੋੜਿਆ ਗਿਆ ਤੇ ਉਹ ਕਾਫੀ ਇਸ ਲਈ ਤੇ ਜਿਹੜੀ ਉਹ ਸਾਹਮਣੇ ਆਵੇਗੀ ਤੇ ਉਦੋਂ ਤੱਕ ਇਹ ਠੱਗੀ ਦਾ ਕੀ ਕਾਰਨ ਸੀ ਮੇਨ ਉਹ ਸਾਹਮਣੇ ਆਵੇਗਾ ਠੀਕ ਆ ਸਰ ਕੋਈ ਹਵਾਲਾ ਨਾ ਤਾਂ ਨਹੀਂ ਸੁਣਨ ਕੋਈ ਨਹੀਂ ਹਜੇ ਹੁਜ ਜਦੋਂ ਇਹ ਤਫਤੀਸ਼ ਦੇ ਦੌਰਾਨ ਹੀ ਸਾਹਮਣੇ ਆਵੇਗਾ ਠੀਕ ਹੈ ਇਹ ਦੋਨੇ ਪ੍ਰਵਾਸੀ ਹੈਗੇ ਆ ਇਹ ਦੋਨੋਂ ਹੀ ਜਿਹੜੇ 36 ਕੜਨੋਂ ਬਿਲੋਂਗ ਕਰਦੇ ਨੇ ਠੀਕ ਹੈ ਤੇ ਪੀਥੇ ਸਰਕਤ ਰਹਿੰਦੇ ਸੀ ਬੜਾ ਕੁਝ ਇੱਥੇ ਲੋਕਲੇਨਾਂ ਬਾਰੇ ਪਤਾ ਕੀਤਾ ਜਾਵੇਗਾ ਵੀ ਇਹ ਉੱਥੋਂ ਕਿਸ ਤਰ੍ਹਾਂ ਆਉਂਦੇ ਸੀ ਤੇ ਠਾਰ ਕਿਹੜੀ ਜਗ੍ਹਾ ਰੱਖਦੇ ਸਨ ਇਹ ਵੀ ਅਸੀਂ ਇਹਦੇ ਬਾਰੇ ਕਲੀਅਰ ਕਰਾਂਗੇ ਠੀਕ ਹੈ